ਲੈ ਵੀ ਸੱਜਣੋ, ਵਲੌਗ ਦੀ ਕਰਨ ਲੱਗੇ ਆਪਾਂ ਸ਼ੁਰੂਆਤ। ਮੈਂ ਆਇਆ ਖੇਤ ਵੇਖਣ ਵੀ ਕਿੰਨਾ ਕੁ ਮੀਂਹ, ਅੱਜ ਸਾਰੀ ਦਿਹਾੜੀ ਮੀਂਹ ਪਈ ਗਿਆ। ਪਾਣੀ ਜਮਾਂ ਹੈ ਨਹੀਂ ਸੀ ਝੋਨੇ 'ਚ ਤੇ ਬਹੁਤ ਮੀਂਹ, ਪਿਛਲੇ ਮੀਂਹ ਵੇਲੇ ਦਾ ਪਾਣੀ ਲੱਗਿਆ ਸੀ ਤੇ ਉਦੋਂ ਬਾਅਦ ਹੁਣ ਦੁਬਾਰਾ ਫੇਰ ਮੀਂਹ ਆ ਗਿਆ। ਆਹ ਆਪਣਾ ਗਵਾਰਾ ਸੀ ਤੇ ਪਿਛਲੇ ਮੀਂਹ 'ਚ ਹੀ ਖਤਮ ਹੋ ਗਿਆ ਸੀ। ਤੇ ਦੇਖਦੇ ਹਾਂ ਕੀ ਕੀ ਪਾਣੀ ਪੂਣੀ ਕਿਸੇ ਪਾਸੇ। ਵੱਟਾਂ ਇੱਕ ਕਰੀ ਬੈਠਾ, ਪਾਣੀ ਕਾਫੀ ਆ। ਆਹ ਵੱਟ ਬਹੁਤ ਤਕੜੀ ਆ, ਫਿਰ ਵੀ ਪਾਣੀ ਕਿੱਥੇ ਚੜ੍ਹਿਆ ਪਿਆ। ਇੱਧਰ ਅਗੇਤੀ ਬਾਸਮਤੀ, ਇਹਦੇ 'ਚ ਵੀ ਕਾਫੀ ਪਾਣੀ ਹੈਗਾ, ਇਹ 'ਚ ਤਾਂ ਬੱਤਰਦਾ ਹੀ। ਇਹ ਹੁਣ ਬਾਸਮਤੀ ਫੋਟ ਬਹੁਤ ਚੱਕੀ ਆ ਰਹੀ ਸੀ ਨਵੀਂ, ਹੁਣ ਸੁਕਾਉਣਾ ਸੀਗਾ ਇਹਨੂੰ ਪਾਣੀ ਤੇ ਮੱਲੋ ਮੱਲੀ ਮੀਂਹ ਨਾਲ ਫਿਰ ਤੁਹਾਨੂੰ ਪਤਾ ਵੀ ਜ਼ੋਰ ਨਹੀਂ ਚੱਲਦਾ ਮੀਂਹ ਅੱਗੇ। ਹਲਦੀ ਤੇ ਰੰਗਤ ਆਉਂਦੀ ਆ। ਹਾਂ ਹਾਂ, ਹਲਦੀ ਤੇ ਤਾਂ ਬਈ ਰੰਗਤ ਆ ਜਾਂਦੀ ਆ, ਬਹੁਤ ਵਧੀਆ ਰੰਗਤ ਆਉਂਦੀ ਆ ਹਲਦੀ ਤੇ ਤਾਂ ਮੀਂਹ ਨਾਲ। ਵੈਸੇ ਤਾਂ ਸਾਰੀਆਂ ਫਸਲਾਂ ਹੀ ਟਹਿਕਦੀਆਂ, ਪਰ ਲੋੜ ਤੋਂ ਵੱਧ ਪਈ ਜਾਂਦਾ ਇਸਵਾਰ। ਬੜਾ ਮੀਂਹ ਆ ਮੁਕਤਸਰ ਏਰੀਏ ਦੇ ਵਿੱਚ ਸਾਡੇ। ਮੈਂ ਆਇਆ ਸੀ ਫੱਟੀਆਂ ਫੁੱਟੀਆਂ ਬੰਦ ਕਰਨ ਵੀ ਪਾਣੀ ਨੀਵੇਂ ਥਾਂ 'ਚ ਨਾ ਨਿਕਲ ਜਾਏ, ਹਜੇ ਤਾਂ ਬੱਤਰਦਾ ਹੀ ਆ। ਹਟ ਕੇ ਫੇਰ ਬੱਦਲ ਆ ਚੁੱਕਾ। ਸਾਰੀ ਦਿਹਾੜੀ ਦੀ ਅੱਜ ਕਿਣਮਣ ਕਿਣਮਣ ਹੋਈ ਜਾਂਦੀ ਆ। ਖਾਲ ਖੂਲ ਭਰੇ ਖੜ੍ਹੇ ਆ। ਬੜਾ ਜ਼ਿਆਦਾ ਮੀਂਹ ਆ ਆਪਣੇ। ਹੁਣ ਆਪਾਂ ਵੱਟਾਂ ਵੇਖ ਚੁੱਕੇ ਆ, ਮੈਨੂੰ ਲੱਗਦਾ ਕਿਤੇ ਟੁੱਟਿਆ ਨਹੀਂ ਗਾ, ਹਜੇ ਤਾਂ ਬਚਤ ਆ, ਪਰ ਪਾਣੀ ਕਿਨਾਰੇ ਤੇ ਹੀ ਆ।
ਆਹ ਫੱਟੀ ਲਾ ਦਿੰਦੇ ਜਿਹੜਾ ਨੀਵੇਂ ਥਾਂ ਨੂੰ ਕਿਤੇ ਟੁੱਟ ਵੀ ਗਿਆ ਤਾਂ ਪਾਣੀ ਨੀਵੇਂ ਥਾਂ ਨੂੰ ਨਾ ਜਾਊਗਾ। ਇਹ ਬਾਅਦ ਚ ਫੱਟੀ ਲਾ ਹੀ ਦਿੰਦੇ ਆਪਾਂ। ਲਓ ਜੀ, ਫੱਟੀ ਦਿੱਤੀ ਲਾ ਆਪਾਂ। ਹਲਦੀ ਦਾ ਤੁਹਾਨੂੰ ਦਿਖਾਉਣੇ ਆ ਰੁੱਖ। ਹਲਦੀ ਆਪਣੀ ਇਸ ਵਾਰ ਰੱਬ ਦੀ ਕਿਰਪਾ ਨਾਲ ਕਾਫੀ ਵਧੀਆ, ਕਿਉਂਕਿ ਇਹਨੂੰ ਪਾਣੀ ਬਹੁਤ ਚਾਹੀਦਾ ਹੁੰਦਾ, ਵਧੀਆ ਗਿੱਲੀ ਰਹਿਣੀ ਚਾਹੀਦੀ ਹੁੰਦੀ ਤੇ ਬਹੁਤ ਟਹਿਕਦੀ ਹੈ ਹਲਦੀ ਐਤਕੀ, ਕਿਰਪਾ ਮਹਾਰਾਜ ਦੀ। ਪਰ ਹਲਦੀ 'ਚ ਵੀ ਪਾਣੀ ਦੇਖੋ ਕਿੱਡਾ ਕਿੱਡਾ, ਬਹੁਤ ਸੋਹਣੀ ਹਲਦੀ ਖੜੀ ਇਸ ਵਾਰ। ਆਹ ਨਾਲ ਆਪਾਂ ਸਫੈਦੇ ਲਾਤੇ ਸੀ ਹਲਦੀ ਦੇ ਵਿੱਚ, 2 ਮਹੀਨਿਆਂ ਦੇ ਆ ਇਹ। 2 ਮਹੀਨੇ 'ਚ ਕਾਫੀ ਗਰੋਥ ਕਰ ਗਿਆ ਸਫੈਦਾ ਵੀ। ਤੋਰੀਆਂ ਤਾਂ ਹੁਣ ਬਰਸਾਤਾਂ ਪੈ ਗਈਆਂ, ਸਬਜ਼ੀ ਲੈਣੋਂ ਹਟ ਜਾਣੀ ਆ, ਕੇਰਾਂ ਸਬਜ਼ੀ ਵੀ ਮਹਿੰਗੀ ਹੋ ਜਾਣੀ ਆ। ਆਪਾਂ ਨੂੰ ਵਧੀਆ ਡੰਗਾ ਸਾਰੀ ਗਏ ਇਹ ਤੋਰੀਆਂ ਤੇ ਕੱਦੂ ਕੁੱਦੂ। ਹਲਦੀ ਦੇ ਵਿੱਚ ਵੀ ਆਪਾਂ ਕੱਦੂਆਂ ਦੀ ਮਲਚਿੰਗ ਕੀਤੀ ਸੀ। ਫਿਲਹਾਲ ਹਲਦੀ ਬਹੁਤ ਵਧੀਆ। ਨਦੀਨ ਨਦੂਨ ਤੋਂ ਬਚੀ ਆ। ਧੰਨਵਾਦ ਸਾਰਿਆਂ ਦਾ ਬਾਈ। ਇਹ ਵੀਡੀਓ ਮੈਂ 5 ਮਿੰਟ ਦੀ ਬਣਾਉਣ ਲੱਗਿਆ, ਮੀਂਹ ਆ ਗਿਆ, ਹੁਣ ਮੈਨੂੰ ਜਾਣਾ ਪੈਣਾ ਫੇਰ। ਬਾਸਮਤੀ ਵੀ ਆਪਣੀ ਚੰਗੀ ਹੈ ਰੱਬ ਦੀ ਕਿਰਪਾ ਨਾਲ।